ਮੋਦੀ ਸਰਕਾਰ! ਹੇਰਾ ਫੇਰੀ, ਹੇਰਾ ਫੇਰੀ ਕਰਦੀਆਂ ਜੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਨਾਲ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ ਗਿੱਲ ਖੜੇ ਨੇ। ਸੋ ਇਹਨਾਂ ਦਾ ਕੀ ਕਹਿਣਾ, ਜਿਹੜਾ ਅੱਜ ਪੁਤਲਾ ਫੂਕਿਆ ਜੀ, ਇਹਦਾ ਕੀ ਕਾਰਨ ਹੈ ਜੀ?
ਦੇਖੋ, ਇਹ ਸਾਡੇ KMM ਮੋਰਚੇ ਦੀ ਕਾਲ ਸੀ। ਅੱਜ ਪੰਜਾਬ ਦੇ ਵਿੱਚ 68 ਜਗ੍ਹਾ ਤੇ ਜਿਹੜਾ ਪੁਤਲਾ ਵਾ ਉਹ ਫੂਕ ਰਹੇ ਹਾਂ ਅਸੀਂ। ਔਰ ਹੜ੍ਹ ਪੀੜਤਾਂ ਨੂੰ ਲੈ ਕੇ ਜਿਹੜੀਆਂ ਸਾਡੀਆਂ ਜ਼ਮੀਨਾਂ ਰੁੜ੍ਹ ਗਈਆਂ ਨੇ, ਸਰਕਾਰ ਨੇ ਕੋਈ ਵੀ ਐਲਾਨ ਨਹੀਂ ਕੀਤਾ ਉਹਦਾ।
ਜੀ, ਇੱਧਰ ਹੋ ਜਾਓ ਜੀ, ਇਹ ਬੜਾ ਢੇਰ ਪੁਤਲਾ ਜੀ।
ਉਹਦਾ ਕੋਈ ਐਲਾਨ ਨਹੀਂ ਕੀਤਾ। ਔਰ ਦੂਜੇ ਬੰਨੇ ਸਾਡੇ ਪਰਾਲੀ ਦਾ ਜਿਹੜਾ ਆਇਆ ਵਾ ਫਰਮਾਨ ਸੁਪਰੀਮ ਕੋਰਟ ਵੱਲੋਂ ਵੀ ਕਿਸਾਨਾਂ ਨੂੰ ਫੜ ਕੇ ਅੰਦਰ ਦਿਓ, ਉਹਦੇ ਵਿਰੋਧ ਚ ਹੈ। ਤੇ ਉਹਦਾ ਵਿਰੋਧ ਕਰਦੇ ਆ ਵੀ ਸਾਡੀ ਪਰਾਲੀ ਦਾ ਹੱਲ ਕਰੋ। ਕੀ ਕਰਦੇ ਆ? ਪਰਾਲੀ ਨੂੰ ਅੱਗ ਲਾਉਣ ਤੋਂ ਸਿਵਾਏ ਕੋਈ ਹੱਲ ਨਹੀਂ ਹੈ।
ਇੱਕ ਜੀ ਇਹ ਗੱਠਾਂ ਬੰਨ੍ਹਣ ਵਾਲੀ ਮਸ਼ੀਨਾਂ ਵੀ ਚੱਲੀ, ਜਿਹੜੀ ਗੱਠਾਂ ਬੰਨ੍ਹ ਬੰਨ੍ਹ ਕੇ ਪਲੰਦੇ ਜਾਂਦੇ ਆ ਤੇ ਗੱਤਾ ਮਿੱਲ ਵਾਲੀ ਸਾਈਡ ਨੂੰ, ਉਹ ਵੀ ਕੋਈ ਪ੍ਰਬੰਧ ਹੋ ਸਕਦਾ ਕਿ ਨਹੀਂ ਉਹਦਾ?
ਉਹ ਕਾਹਦੇ ਪ੍ਰਬੰਧ ਨੇ ਜੀ? ਸਰਕਾਰਾਂ ਦਾ ਡਰਾਮਾ ਵਾ ਉਹ। ਕੁਝ ਕੰਪਨੀਆਂ ਕੀਤੀਆਂ ਨੇ, ਉਹ ਕੋਈ ਚੱਕਦੀਆਂ ਕਿਤੇ, ਨਹੀਂ ਚੱਕਦੀਆਂ, ਕਿਤੇ ਟਰਾਲੇ ਜਾਂਦੇ ਆ, ਉਹ ਫਿਰ ਅੱਧੀ ਕੁ ਛੱਡ ਜਾਂਦੇ, ਕਿਤੇ ਪੌਣੀ, ਉਹ ਕੋਈ ਨਹੀਂ ਹੈ, ਐਡਾ ਕੋਈ ਕਾਮਯਾਬ ਸੌਦਾ ਨਹੀਂ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸ਼ੁਭ ਨਾਂ ਕੀ ਹੈ ਜੀ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਨੇਕ ਸਿੰਘ ਆ, ਮੁੱਖ ਸਲਾਹਕਾਰ ਭਾਰਤੀ ਕਿਸਾਨ ਯੂਨੀਅਨ ਦਾ ਮੈਂ ਮੁੱਖ ਸਲਾਹਕਾਰ ਹਾਂ। ਸੇਖੇਵਾਲ ਸ਼ਹਿਰ ਦੇ ਵਿੱਚ ਜਿਹੜਾ ਸੇਖੇਵਾਲ ਪਿੰਡ ਆ।
ਕੀ ਕਹਿਣਾ ਚਾਹੋਗੇ ਜੀ ਇਹ ਜਿਹੜਾ ਪੁਤਲਾ ਫੂਕਿਆ ਅੱਜ?
ਉਹ ਇਹ ਪੁਤਲੇ ਤਾਂ ਇਹਨਾਂ ਦੇ ਫੁਕਦੇ ਹੀ ਰਹਿਣੇ ਆ, ਇਹ ਸ਼ਰਾਬੀ ਬੰਦੇ ਦੇ ਪੁਤਲੇ ਫੁਕਦੇ ਹੀ ਰਹਿਣੇ ਆ। ਜਿਹੜੀਆਂ ਗੱਲਾਂ ਰਾਤ ਨੂੰ ਕਰਦਾ, ਉਹ ਸਵੇਰੇ ਭੁੱਲ ਜਾਂਦਾ ਇਹ। ਰਾਤ ਨੂੰ ਸ਼ਾਮ ਨੂੰ ਜਦੋਂ ਘੁੱਟ ਲੱਗ ਜਾਂਦੀ ਆ, ਉਦੋਂ ਗੱਲ ਕੁਛ ਹੋਰ ਕਰਦਾ, ਸਵੇਰੇ ਆਏ। ਜਿੱਥੇ ਕਹਿੰਦਾ ਜੀ ਖੇਤ, ਜਿਹਦਾ ਖੇਤ ਉਹਦੀ ਰੇਤ, ਮੁੰਡੇ ਮਰ ਗਏ ਖੇਤ ਦੇ ਰੇਤਾ ਚੱਕਦੇ ਚੱਕਦੇ, ਤੇ ਖੇਤਾਂ ਦੇ ਵਿੱਚੋਂ ਅੱਜ ਵੀ ਰੇਤਾ ਨਹੀਂ ਚੱਕਣ ਦਿੰਦਾ। ਜਿੰਨਾ ਵੀ ਜਿਹੜੇ ਅੱਜ ਹੈਗੇ ਆ, ਜਿਹੜੇ ਅੱਜ ਵੀ ਜਿਹੜੇ ਜ਼ਮੀਨਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਹੋਏ ਆ, ਜਿਹੜੇ ਇਲਾਕੇ ਹੋਏ ਆ, ਉਹਨਾਂ ਦੇ ਵਿੱਚੋਂ ਸਰਕਾਰਾਂ ਕੁਛ ਨਹੀਂ ਕਰਦੀਆਂ ਪਈਆਂ। ਸਿਰਫ ਇੱਕ ਸੁਸਾਇਟੀਆਂ ਜਾਂ ਆਪਣੇ ਜਥੇਬੰਦੀਆਂ ਉਹੀ ਸੇਵਾ ਕਰਦੀਆਂ ਪਈਆਂ, ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਇਹ ਸਰਕਾਰ ਝੂਠੇ ਵਾਅਦੇ ਕਰਕੇ ਇਹ ਆਈ ਆ। ਭੰਡ ਨੇ ਜਿੱਦਾਂ ਭੰਡ ਦੇ ਵਿੱਚ ਜਿੱਦਾਂ ਹੁੰਦਾ ਨਾ ਵੀ ਭੰਡ ਚੁਟਕਲੇ ਸੁਣਾ ਦਿੰਦਾ, ਉਹ ਕਰਕੇ ਸਰਕਾਰ ਆ ਗਈ ਆ। ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡੀ ਯੂਨੀਅਨ ਇਹ ਕਹਿੰਦੀ ਆ ਵੀ ਦੋ ਦੋ ਤਿੰਨ ਤਿੰਨ ਕੁੜਤੇ ਪਜਾਮੇ ਰੱਖੋ ਭਾਈ, ਦੋ ਦੋ ਤੋਂ ਤੁਹਾਡੇ ਫਟ ਜਾਣੇ, ਤੀਜਾ ਪਾ ਕੇ ਆਪਦੇ ਘਰ ਚਲੇ ਜਾਈਓ।
ਸਾਡੇ ਨਾਲ ਜਥੇਦਾਰ ਸੁਰਜੀਤ ਸਿੰਘ ਜੀ ਪਿੰਡ ਸੀਹੜਾਂ ਤੋਂ ਲੰਬੜਦਾਰ ਜੀ ਖੜੇ ਹਨ। ਅੱਜ ਤੁਹਾਡਾ ਕੀ ਕਹਿਣਾ ਜੀ, ਜਿਹੜਾ ਪੁਤਲਾ ਫੂਕਿਆ ਅੱਜ, ਕੀ ਕਾਰਨ ਹੈ ਜੀ?
ਅਸੀਂ ਤਾਂ ਇਹਨਾਂ ਦਾ ਸਿਆਪਾ ਫੂਕਣਾ ਜੀ, ਇਹ ਕਹਿੰਦੇ ਪਰਚੇ ਕਰਨੇ ਆ ਪਰਾਲੀ ਵਾਲਿਆਂ ਤੇ, ਹੈਂ। ਅਸੀਂ ਤਾਂ ਇਹਨਾਂ ਦਾ ਵਿਰੋਧ ਕਰਦੇ ਆ ਜੀ, ਮੋਦੀ ਦਾ ਤੇ ਭਗਵੰਤ ਮਾਨ ਦਾ, ਹੈਂ। ਅਸੀਂ ਬਾਕੀ ਸੰਘ ਦੇ ਨਾਲ ਆ, ਕਿਸਾਨ ਯੂਨੀਅਨ ਦੇ ਨਾਲ ਆ ਅਸੀਂ।
ਹਾਂਜੀ, ਸਾਡੇ ਨਾਲ ਹਲਕਾ ਸਾਹਨੇਵਾਲ ਦੇ ਪ੍ਰਧਾਨ ਸਾਹਿਬਾਨ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਸੁਖਦੇਵ ਸਿੰਘ ਜੀ ਮੰਗਲੀ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਜੀ, ਇਹ ਪੁਤਲਾ ਕਿਉਂ ਫੂਕਿਆ ਗਿਆ ਜੀ, ਕੀ ਕਾਰਨ ਹੈ?
ਪੁਤਲਾ ਫੂਕਿਆ ਗਿਆ ਹੈ, ਗੰਦੀਆਂ ਸਰਕਾਰਾਂ ਦਾ ਪੁਤਲਾ ਫੂਕਿਆ ਇਸ ਕਰਕੇ ਕਿ ਦੇਖੋ, ਜਿਹੜਾ ਹੜ੍ਹ ਆਏ ਨੇ, ਉਹਦਾ ਕਿਸਾਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ, ਨਾ ਹਜੇ ਤੱਕ ਇਹ ਬੰਨ੍ਹ ਬੰਨ੍ਹ ਰਹੇ ਨੇ। ਜਿੰਨੇ ਬੰਨ੍ਹ ਬੰਨ੍ਹੇ ਆ ਪੰਜਾਬ ਦੇ ਵਿੱਚ, ਸਾਰੇ ਜਿਹੜੇ ਕਿਸਾਨਾਂ ਨੇ ਆਪ ਜਾਂ ਸਮਾਜ ਸੇਵੀ ਸੰਸਥਾਵਾਂ ਨੇ, ਬਾਬਿਆਂ ਨੇ ਬੰਨ੍ਹੇ ਆ, ਠੀਕ ਹੈ ਨਾ? ਸਰਕਾਰ ਕਿੱਥੇ ਆ? ਸਰਕਾਰ ਦਾ ਜਿਹੜਾ ਪੈਸਾ, ਜਿਹੜਾ ਸੈਂਟਰ ਤੋਂ, ਸੈਂਟਰ ਕਹਿੰਦਾ ਇਹਨੂੰ ਪਹਿਲਾਂ ਇੰਨਾ ਪੈਸਾ ਦੇ ਚੁੱਕੇ ਆ, ਉਹ ਹਜ਼ਾਰਾਂ ਕਰੋੜ ਦੇ ਵਿੱਚ ਇਹਨਾਂ ਨੂੰ ਗਿਣਾਉਂਦੇ ਨੇ, ਇਹ ਉਹਦਾ 10 ਵੀ ਨਹੀਂ, ਇਹ ਪੈਸਾ ਕਿੱਥੇ ਆ, ਨਾ ਉਹ ਕਿਸਾਨਾਂ ਨੂੰ ਦੇ ਰਿਹਾ। ਇਹ ਹੋ ਇਹ ਫਿਰ ਸਾਰਾ ਮੈਨੂੰ ਲੱਗਦਾ ਇਹ ਜਿਹੜਾ ਦਿੱਲੀ ਵਾਲਾ ਲਾਣਾ ਇਹਨਾਂ ਦੇ ਸਿਰ ਤੇ ਬੈਠਾ ਪੰਜਾਬ ਸਰਕਾਰ ਦੇ ਬੰਦਾ ਤਾਂ ਉਹੀ ਪੈਸਾ ਖਾ ਗਿਆ, ਠੀਕ ਹੈ ਨਾ। ਤੇ ਆ ਹੁਣ ਇਹਨਾਂ ਨੇ ਇੱਕ ਹੋਰ ਫਰਮਾਨ ਜਿਹੜਾ ਤੁਗਲਕੀ ਫਰਮਾਨ ਜਾਰੀ ਕਰਤਾ, ਅਗੇ ਜੇ ਕਿਸਾਨ ਜਿਹੜਾ ਪਰਾਲੀ ਫੂਕੇਗਾ ਉਹ ਜਿਹੜਾ ਉਹਦੇ ਤੇ ਪਰਚਾ ਕਰੋ, ਉਹਨੂੰ ਜੇਲ੍ਹ ਭੇਜੋ। ਪਹਿਲਾਂ ਇਹੀ ਹਾਈ ਕੋਰਟ ਕਹਿ ਰਹੀ ਸੀਗੀ ਵੀ ਕਿਸਾਨਾਂ ਨੂੰ ਮੁਆਵਜ਼ਾ ਪੈਸੇ ਦਿਓ ਉਹਦੇ ਪਰਾਲੀ ਸਾਂਭਣ ਦੇ ਲਈ। ਪਹਿਲਾਂ ਕੁਝ ਹੋਰ ਬਿਆਨ ਸੀ ਹਾਈ ਕੋਰਟ ਦੇ, ਹੁਣ ਮੋਦੀ ਨੇ ਫੇਰ ਦੱਬ ਲਏ ਉਹ ਵੀ ਨਹੀਂ, ਐਦਾਂ ਨਹੀਂ ਹੈਗਾ, ਪੈਸੇ ਨਹੀਂ ਅਸੀਂ ਦੇਣੇ ਇਹਨਾਂ ਨੂੰ, ਕਹੋ ਤੁਹਾਨੂੰ ਜੇਲ੍ਹ ਭੇਜਾਂਗੇ, ਡਰਾਓ ਇਹਨਾਂ ਨੂੰ।
ਇੱਕ ਪਰਾਲੀ ਦੀਆਂ ਗੱਠਾਂ ਬੰਨ੍ਹਣ ਵਾਲੀ ਜਿਹੜੀ ਮਸ਼ੀਨ ਆ ਜੀ, ਉਹ ਆਪਣੇ ਪਿੰਡਾਂ ਵਿੱਚ ਇੱਧਰ ਮਿਲਦੀ ਹੈ ਕਿਸੇ ਨੂੰ ਕਿ ਨਹੀਂ ਉਹ ਸਹੂਲਤ?
ਇੱਧਰ ਅਜੇ ਤਾਂ ਨਾ ਤਾਂ ਪਿਛਲੇ ਸਾਲ ਮਿਲੀ ਆ, ਨਾ ਇਸ ਵਾਰੀ ਮਿਲੀ ਆ, ਮੈਂ ਤਾਂ ਦੇਖੀ ਨਹੀਂ।
ਤਗੜਿਆਂ ਲੋਕਾਂ
ਠੀਕ ਹੈ ਨਾ, ਉਹ ਤਗੜੇ ਲੋਕਾਂ ਵਾਸਤੇ, ਤਗੜੇ ਲੋਕ ਆਪਣਾ ਵਾਹ ਵਾਸਤਾ ਕਰਕੇ, ਆਪਾਂ ਇਹਨਾਂ ਨੂੰ ਲੀਡਰਾਂ ਨੂੰ ਵਾਹ ਵਾਸਤਾ ਕਰਕੇ ਉਹ ਆਪਣਾ ਲਿੰਕ ਦੇ ਵਿੱਚ ਲੈ ਲੈਂਦੇ ਆ ਉਹਨਾਂ ਨੂੰ। ਉਹ ਉਹਨਾਂ ਦਾ ਤਗੜੇ ਤਗੜਿਆਂ ਨੂੰ, ਮਾੜੇ ਬੰਦੇ ਨੂੰ ਕਿੱਥੇ ਮਸ਼ੀਨ ਮਿਲਦੀ ਆ।
ਕਿਤੇ ਨਾ ਕਿਤੇ ਨਾਲੀ ਤੇ ਪਰਾਲੀ ਜਦੋਂ ਸਾੜੀ ਜਾਂਦੀ ਆ ਤੇ ਸੜਕਾਂ ਦੇ ਉੱਪਰ ਧੂੰਆਂ ਹੋ ਜਾਂਦਾ, ਉਹਦੇ ਕਰਕੇ ਐਕਸੀਡੈਂਟ ਵੀ ਪਿੱਛੇ ਆ, ਉਹਦਾ ਵੀ ਤੁਹਾਨੂੰ ਦੁੱਖ ਹੈ?
ਉਹ ਯਾਰ, ਕਦੋਂ ਕਿੰਨੀ ਕੁ ਫੂਕਦੇ ਆ ਪਰਾਲੀ, ਹੈਂ? ਆ ਜਿਹੜਾ ਰੋਜ਼
ਪਹਿਲਾਂ ਹਾਦਸੇ ਹੋਏ ਆ ਪਿੱਛੇ ਜਿਹੇ।
ਮੈਂ ਕਹਿੰਦਾ ਅਸੀਂ ਵੀ ਕਿਸਾਨਾਂ ਨੂੰ ਵੀ ਕਹਿੰਦੇ ਆ, ਜਿਹੜੀ ਫੂਕਦੇ ਆ, ਮੇਰੇ ਖਿਆਲ ਦੇ ਵਿੱਚ ਹੁਣ ਕਾਫੀ ਜ਼ਿਆਦਾ ਕੰਟਰੋਲ ਹੋ ਗਿਆ ਹੋਇਆ। ਜਿਹੜੇ ਫੂਕਦੇ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਨਾ ਕਰੋ, ਪਰਾਲੀ ਨਾ ਫੂਕੋ, ਇਹਨੂੰ ਕੱਢ ਕੇ ਕਿਸੇ ਪਾਸੇ ਰੱਖ ਲੈਣ, ਕਿਉਂਕਿ ਇਹਨਾਂ ਦੇ ਲੀਡਰਾਂ ਦੇ ਪੁਤਲੇ ਵੀ ਫੂਕਣੇ ਹੁੰਦੇ। ਅੱਜ ਸਾਨੂੰ ਪਰਾਲੀ ਨਹੀਂ ਮਿਲੀ ਯਾਰ, ਮਸਾਂ ਹੀ ਲੈ ਕੇ ਆਂਦੀ, ਠੀਕ ਹੈ ਨਾ। ਪਰਾਲੀ ਸਾਰੀ ਸਾਂਭ ਕੇ ਰੱਖੋ, ਲੀਡਰਾਂ ਦੇ ਪੁਤਲੇ ਫੂਕਣ ਦੇ ਕੰਮ ਆਊਗੀ। ਤੇ ਤੁਸੀਂ ਬਾਕੀ ਸਰਕਾਰ ਵੀ ਜਿਹੜਾ ਮੁਆਵਜ਼ਾ ਵੀ ਦੇਵੇ ਨਾ, ਹੁਣ ਖਰਚਾ ਕਿੰਨਾ ਆਉਂਦਾ ਪਰਾਲੀ ਸੰਭਾਲਣ ਦੇ ਉੱਤੇ? ਸਰਕਾਰ ਕੁਛ ਕਰ ਤਾਂ ਨਹੀਂ ਰਹੀ। ਆ ਇੱਕ ਤਾਂ ਬਿਮਾਰੀ ਨੇ ਪਹਿਲਾਂ ਉਹ ਜਿਹੜਾ ਬੌਣਾ ਬੂਟਾ ਰਹਿ ਗਿਆ, ਬੌਣਾ ਬੂਟਾ ਰਹਿ ਗਿਆ ਪਹਿਲਾਂ, ਉਹਦੇ ਚ ਨੁਕਸਾਨ ਹੋ ਗਿਆ, ਝੋਨਿਆਂ ਦੇ ਵਿੱਚੋਂ ਝਾੜ ਏ ਘਟ ਗਿਆ। ਹੁਣ ਪਰਾਲੀ ਵੀ ਸਾਂਭਣੀ ਆ, ਸਰਕਾਰ ਪੈਸਾ ਦਿੰਦੇ ਨਹੀਂ, ਉਲਟਾ ਪਰਚਿਆਂ ਵਾਲੇ ਪਾਸੇ ਨੂੰ ਜਾਂਦੇ ਆ। ਜੋ ਵੀ ਆ ਸਾਰੇ ਕਿਸਾਨਾਂ ਤੇ ਆ। ਫੈਕਟਰੀਆਂ ਦੇ ਵਿੱਚ ਆਹੀ ਪਰਾਲੀ ਇਕੱਠੀ ਹੋ ਕੇ ਫੈਕਟਰੀਆਂ ਵਾਲਿਆਂ ਨੇ ਸਾਰਾ ਸਾਲ ਫੂਕਣੀ ਆ, ਉਹ ਉਹੀ ਪਰਾਲੀ ਜਲਣੀ ਆ, ਫਿਰ ਧੂੰਆਂ ਨਹੀਂ ਆਉਂਦਾ ਗਾ? ਜਦੋਂ ਕਿਸਾਨ ਫੂਕਦਾ ਵਾ, ਉਹਦਾ ਹੀ ਧੂੰਆਂ ਆਉਂਦਾ ਵਾ। ਇਹ ਬਕਵਾਸ ਆ ਇਹਨਾਂ ਦੀ, ਲੀਡਰਾਂ ਦੀ ਜਿਹੜੀ ਹੈਗੀ ਆ।
ਦੀਵਾਲੀ ਪਟਾਕੇ ਨੂੰ ਪਤਾ ਨਹੀਂ ਕਿੰਨਾ ਕੁ ਪ੍ਰਦੂਸ਼ਣ ਹੋਣਾ ਤੇ ਡੈਂਗਾ ਵਾਲਾ ਧੂੰਆਂ ਵੀ ਕਿੰਨਾ, ਉਹਦਾ ਧੂੰਆਂ ਉੱਥੇ ਜਾਂਦਾ ਨਹੀਂ ਦਿੱਲੀ?
ਆ ਫੂਕਿਆ ਹੀ ਆ ਹੁਣ ਇਹਨਾਂ। ਹੁਣ ਦੁਸਹਿਰੇ ਤੋਂ ਪਹਿਲਾਂ ਇਹ ਬਿਆਨ ਦਿੰਦੇ ਤਾਂ ਵੀ ਜਿਹੜਾ ਧੂੰਆਂ ਕਰਦਾ ਵਾ ਉਹਦੇ ਤੇ ਪਰਚਾ ਤੋਂ ਦਿੰਦੇ ਇਹਨਾਂ ਦੇ, ਨਾਲੇ ਲੀਡਰਾਂ ਨੇ ਅੱਗ ਲਾਈ ਆ ਉਹਨਾਂ ਨੂੰ, ਲੀਡਰਾਂ ਨੇ ਅੱਗ ਲਾਈ ਆ। ਫਿਰ ਲੀਡਰਾਂ ਦੇ ਪਰਚਾ ਕਰਕੇ ਪਹਿਲਾਂ ਲੀਡਰਾਂ ਨੂੰ ਭੇਜਿਆ ਕਰਨ ਇਹ ਬਾਹਰ ਜੇਲ੍ਹ, ਫਿਰ ਕੋਈ ਗੱਲ ਨਹੀਂ, ਫਿਰ ਅਸੀਂ ਵੀ ਚੱਲ ਜਾ ਆਵਾਂਗੇ।
ਹਾਂਜੀ ਪ੍ਰਧਾਨ ਜੀ, ਆਪਣਾ ਕੀ ਨਾਂ ਜੀ, ਕਿਹੜਾ ਪਿੰਡ ਹੈ ਜੀ?
ਕੁਲਵਿੰਦਰ ਸਿੰਘ, ਪਿੰਡ ਵਲੀਪੁਰ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅਸੀਂ ਤੇ ਇਹੋ ਕਹਿੰਦੇ, ਮੈਨੂੰ 6 ਸਾਲ ਹੋ ਗਿਆ ਪਰਾਲੀ ਮੈਂ ਨਹੀਂ ਅੱਗ ਲਾਈ। ਇਹ ਆਂਹਦੇ ਸੀ 2000 ਰੁਪਇਆ ਕਿੱਲਾ ਦਾਂਗੇ, ਅੱਜ ਤੱਕ ਇਹਨਾਂ ਪੰਜ ਪੈਸੇ ਨਹੀਂ ਦਿੱਤੇ ਗਏ। ਤੇ ਅਸੀਂ ਪਰਾਲੀ ਬਿਲਕੁਲ ਨਹੀਂ ਸਾੜਦੇ। ਜੇ ਸਾਨੂੰ ਇਹ ਖਰਚਾ ਦੇਣ, ਉਹਦਾ ਅਸੀਂ ਬੰਦੋਬਸਤ ਕਰੀਏ ਪਰਾਲੀ ਦਾ। ਇਹ ਸਾਰੀਆਂ ਸਰਕਾਰਾਂ ਦਾ ਹੀ ਕਸੂਰ ਆ, ਹੋਰ ਕਿਸੇ ਜ਼ਿਮੀਂਦਾਰ ਦਾ ਕਸੂਰ ਇਹ 'ਚ ਹੈ ਨਹੀਂਗਾ। ਇਹ ਸਾਰਾ ਕੁਝ ਆਪ ਕਰਾ ਰਹੇ ਜੀ। ਜਦੋਂ ਵੱਧ ਅਸੀਂ ਬੋਲਦੇ ਨਹੀਂ ਇਹਨਾਂ ਨੂੰ ਫਾਲਤੂ ਕੋਈ। ਜੇ ਸਾਡਾ ਕਸੂਰ, ਸਾਡੀਆਂ ਜ਼ਮੀਨਾਂ, ਇਹਨਾਂ ਸਾਨੂੰ ਪ੍ਰਤੀ 1500 ਰੁਪਇਆ ਉਦੋਂ ਕਿਹਾ ਸੀ, 2000 ਤੋਂ ਉੱਪਰ ਪਰਾਲੀ ਦਾ ਖਰਚਾ ਪੈਣ ਡਿਆ ਸਾਨੂੰ। ਅਸੀਂ ਵਾਹੁੰਦੇ ਵਿੱਚ ਸੁਪਰ ਸੀਡਰ ਸੀ ਸਾਨੂੰ ਦਿੱਤੇ ਆ ਸਬਸਿਡੀ ਤੇ ਇਹਨਾਂ ਨੇ, ਉਹ ਅਸੀਂ ਲਏ ਨੇ।
ਹਾਂਜੀ ਭੋਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਜਿਹੜਾ ਪੁਤਲਾ ਫੂਕਿਆ ਗਿਆ ਜੀ, ਇਹਦਾ ਮੇਨ ਰੀਜ਼ਨ ਕੀ ਹੈ ਜੀ?
ਮੇਨ ਰੀਜ਼ਨ ਆ ਜੀ ਆਪਣਾ, ਇਹਨਾਂ ਨੇ ਕਿੰਨੇ ਵਾਅਦੇ ਕੀਤੇ ਆ ਪੰਜਾਬ ਸਰਕਾਰ ਨੇ, ਕੋਈ ਵੀ ਵਾਅਦੇ ਤੇ ਪੂਰਾ ਨਹੀਂ ਉਤਰਿਆ। ਔਰ ਆਪਣੇ ਸਤਲੁਜ ਬੰਨ੍ਹ ਦੇ ਉੱਤੇ ਦੇਖੋ, ਸਤਲੁਜ ਬੰਨ੍ਹ ਦੇ ਉੱਤੇ ਪ੍ਰਸ਼ਾਸਨ ਕੋਈ ਕੰਮ ਨਹੀਂ ਕਰ ਰਿਹਾ। ਇਹ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕ ਰਹੇ ਆ, ਪਰ ਕਿਉਂਕਿ ਬੜੀ ਬੇਰਹਿਮੀ ਨਾਲ ਆ ਕਿ ਪੁਲ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਾ ਜੋ ਬੰਨ੍ਹ ਆ, ਤੇ ਉਸ ਨੂੰ ਪ੍ਰਸ਼ਾਸਨ ਨੂੰ ਜਗਾ ਰਹੇ ਆ ਕਿ ਹਾਂ, ਤੁਸੀਂ ਬੰਨ੍ਹ ਵੱਲ ਕੋਈ ਧਿਆਨ ਦਿਓ, ਕਿਉਂਕਿ ਪ੍ਰਸ਼ਾਸਨ ਸੁੱਤਾ ਪਿਆ ਵਾ। ਇਹ ਵਾਅਦੇ ਕਰ ਜਾਂਦੇ ਆ, ਲਾਰੇ ਲਾ ਜਾਂਦੇ ਆ, ਗੇੜੇ ਕੱਢਦੇ ਆ ਵਾ, ਗੇੜੇ ਕੱਢ ਕੇ ਆਪਣਾ ਤੁਰਦੇ ਹੁੰਦੇ ਆ, ਕੋਈ ਕੰਮ ਕਾਰ ਨਹੀਂ ਕਰਦੇ। ਇਸ ਕਰਕੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ।